ਇੱਥੇ ਆ ਕੇ ਇੰਨੀ ਖੁਸ਼ੀ ਹੁੰਦੀ ਹੈ। ਆ ਜਦੋਂ ਵੀ ਆਈਦਾ, ਇੰਨੀ ਚੜ੍ਹਦੀ ਕਲਾ ਪੰਜਾਬੀਆਂ ਦੀ ਵੇਖੀ ਹੈ, ਕਈ ਵਾਰ ਇਹ ਲੱਗਦਾ ਕਿ ਪਤਾ ਨਹੀਂ ਸੱਚ ਦੱਸ ਗਿਆ ਕਿ ਝੂਠ ਹੀ ਬੋਲ ਗਿਆ।
ਤਕਰੀਬਨ ਚਾਰ ਦਹਾਕੇ ਪਹਿਲਾਂ ਬਾਜਵਾ ਸਾਹਿਬ, ਜਿਹੜੇ ਲੋਕ ਇੱਥੇ ਬੈਠੇ ਨੇ, ਤਕਰੀਬਨ ਚਾਰ ਦਹਾਕੇ ਪਹਿਲਾਂ ਆਪਣੇ ਪੰਜਾਬ ਨੂੰ, ਆਪਣੇ ਹਿੰਦੁਸਤਾਨ ਨੂੰ ਛੱਡ ਕੇ ਦਸ ਨੌਂ ਦੀ ਕਿਰਤ ਕਰਨ ਵਾਸਤੇ ਇਸ ਕੰਟਰੀ 'ਚ ਆਏ ਸਨ।
ਅੱਜ ਜਿਹੜੇ ਬਾਨਵੇਂ ਨੇ, ਇਹ ਬੰਧੂਆ ਮਜ਼ਦੂਰ ਨੇ, ਕਿਉਂਕਿ ਚਲਾ ਤਾਂ ਦਿੱਲੀ ਵਾਲੇ ਰਹੇ ਨੇ, ਆਪਦੀ ਮਰਜ਼ੀ ਨਾਲ ਤਾਂ ਇਹ ਇੱਕ ਬਿਆਨ ਤੱਕ ਨਹੀਂ ਦੇ ਸਕਦੇ।
ਉਹ ਝੂਠਿਆਂ ਬੰਦਿਆਂ ਦੀ ਸਰਕਾਰ ਅਸੀਂ ਪੰਜਾਬ ਦੇ ਵਿੱਚ ਲੈ ਆਂਦੀ। ਅੱਜ ਸਰਦਾਰ ਸਾਹਿਬ, ਪੰਜਾਬ ਦੇ ਜਿਹੜੇ ਹਾਲਾਤ ਨੇ, ਉਹ ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਮਾੜੇ ਹੋ ਚੁੱਕੇ।
ਪੰਜਾਬ ਕਾਂਗਰਸ ਦੇ ਵੱਡੇ ਲੀਡਰ ਪ੍ਰਤਾਪ ਸਿੰਘ ਬਾਜਵਾ ਆਪਣੀ ਪਾਰਟੀ ਦੇ ਲਈ ਸਪੋਰਟ ਇਕੱਠੀ ਕਰਨ ਦੇ ਲਈ ਅਮਰੀਕਾ ਪਹੁੰਚੇ ਨੇ, ਜਿੱਥੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਅਤੇ ਉਹਨਾਂ ਦੇ ਸਨਮਾਨ ਦੇ ਲਈ ਇੱਕ ਖਾਸ ਤੌਰ ਤੇ ਇਵੈਂਟ ਵੀ ਕਰਵਾਇਆ ਗਿਆ। ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਇੰਨੀ ਦਿਨੀ ਅਮਰੀਕਾ ਫੇਰੀ ਤੇ ਪਹੁੰਚੇ ਹੋਏ ਨੇ, ਜਿਸ ਸੰਬੰਧ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਸਨਮਾਨ ਸਮਾਰੋਹ ਲੌਂਗ ਆਈਲੈਂਡ ਸਿਟੀ ਨਿਊਯਾਰਕ ਵਿਖੇ ਕਰਵਾਇਆ ਗਿਆ, ਜਿੱਥੇ meet and greet with Partap Singh Bajwa ਉਲੀਕਿਆ ਗਿਆ। ਅਮਰੀਕਾ ਭਰ ਤੋਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਇਸ ਮੌਕੇ ਪ੍ਰਤਾਪ ਬਾਜਵਾ ਨੂੰ ਮਿਲਣ ਦੇ ਲਈ ਪਹੁੰਚੇ। ਇਸ ਮੌਕੇ ਪ੍ਰਤਾਪ ਬਾਜਵਾ ਨੇ ਜਿੱਥੇ ਸਭ ਦਾ ਧੰਨਵਾਦ ਕੀਤਾ, ਤਾਂ ਉੱਥੇ ਹੀ ਪੰਜਾਬ ਦੇ ਹਾਲਾਤਾਂ ਦੀ ਵੀ ਗੱਲ ਕੀਤੀ। ਇਸ ਤੋਂ ਇਲਾਵਾ ਗੁਰਮੀਤ ਸਿੰਘ ਗਿੱਲ ਅਤੇ ਜਸਵਿੰਦਰ ਸਿੰਘ ਕੰਗ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਤੋ ਇਸ ਮਹਾਨ ਧਰਤੀ ਤੇ, ਜਿਹਨੂੰ ਕਿਹਾ ਜਾਂਦਾ ਕਿ ਜਿਸ ਧਰਤੀ ਨੂੰ ਗੋਡਸ ਦੀਆਂ ਬਲੇਸਿੰਗਸ, ਇੱਥੇ ਆ ਕੇ ਇੰਨੀ ਖੁਸ਼ੀ ਹੁੰਦੀ ਹੈ। ਆ ਜਦੋਂ ਵੀ ਆਈਦਾ, ਇੰਨੀ ਚੜ੍ਹਦੀ ਕਲਾ ਪੰਜਾਬੀਆਂ ਦੀ ਵੇਖੀ ਹੈ, ਕਈ ਵਾਰ ਇਹ ਲੱਗਦਾ ਕਿ ਪਤਾ ਨਹੀਂ ਸੱਚ ਦੱਸ ਗਿਆ ਕਿ ਝੂਠ ਹੀ ਬੋਲ ਗਿਆ। ਦੋ ਚਾਰ ਪੰਜ ਸਾਲ ਦੇ ਵਿੱਚ ਹੀ ਇੰਨੀ ਤਰੱਕੀ ਸਾਡੇ ਵੀਰ ਕਰ ਰਹੇ ਨੇ, ਪਰਿਵਾਰ ਕਰ ਰਹੇ ਨੇ, ਤੋ ਬਹੁਤ ਵੱਡਾ ਸਾਨੂੰ ਮਾਣ ਹੈ ਤੁਹਾਡੇ। ਜਿਸ ਤਰ੍ਹਾਂ ਤੁਸੀਂ ਮਾਣ ਰੱਖਦੇ ਹੋ, ਉਸ ਤਰ੍ਹਾਂ ਹੀ ਅਸੀਂ ਮਾਣ ਰੱਖਦੇ। ਇਹ ਠੀਕ ਹੈ, ਜਿਹੜਾ ਜ਼ਿਕਰ ਸਾਰੇ ਸਾਡੇ ਬੁਲਾਰੇ ਮੇਰੇ ਵੀਰਾਂ ਨੇ ਕੀਤਾ, ਤੁਹਾਡੀਆਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਸੂਰਬੀਰਾਂ ਦੀ ਧਰਤੀ, ਤੁਹਾਡੇ ਆਪਣੇ ਪਿੰਡ, ਤੁਹਾਡੇ ਆਪਣੇ ਫਾਦਰ ਦਾ ਪਿੰਡ, ਤੁਹਾਡੇ ਮਦਰਸ ਦਾ ਪਿੰਡ, ਤੁਹਾਡੇ ਗ੍ਰੈਂਡਫਾਦਰਸ ਦਾ ਪਿੰਡ, ਤੁਹਾਡੇ ਗ੍ਰੈਂਡ ਮਦਰਸ ਦਾ ਪਿੰਡ, ਜਿਸ ਜ਼ਮੀਨ ਨੂੰ ਕੋਈ ਪੰਜਾਬੀ ਭੁੱਲ ਨਹੀਂ ਸਕਦਾ। ਜੋ ਮਰਜ਼ੀ ਅਸੀਂ ਕਹੀਏ, ਦਰਦ ਤੁਹਾਨੂੰ ਵੀ ਬੜਾ ਵੇਖ ਕੇ ਤੇ ਸਾਨੂੰ ਵੀ। ਅੱਜ ਪੰਜਾਬ ਜਿੱਥੇ ਕੁ ਪਹੁੰਚ ਚੁੱਕਿਆ ਹੈ, ਸਹੀ ਮਾਇਨੇ 'ਚ ਮੈਂ ਤੁਹਾਨੂੰ ਦੱਸਣਾ ਕਿ ਸਾਨੂੰ ਬੜੀ ਤਕਲੀਫ ਹੈ ਇਸ ਗੱਲ। ਇੱਕ ਨੰਬਰ ਦੀ ਇਕਨੋਮੀ, ਇੱਕ ਨੰਬਰ ਦਾ ਸੂਬਾ, ਉੱਨੀ ਸੌ ਅੱਸੀ ਤੱਕ ਪਰ ਕੈਪੀਟਾ ਇਨਕਮ ਦੇ ਵਿੱਚ ਪੰਜਾਬ ਇੱਕ ਨੰਬਰ ਸੀ। ਅੱਜ ਪੰਤਾਲੀਆਂ ਸਾਲਾਂ ਦੇ ਵਿੱਚ ਪੰਜਾਬ ਬਿਮਾਰੂ ਸੂਬਿਆਂ ਚੋਂ ਅਠਾਰ੍ਹਵੇਂ, ਉੱਨੀਵੇਂ, ਵੀਹਵੇਂ ਨੰਬਰ ਤੇ ਅਸੀਂ। ਉਹਦਾ ਮੈਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦਾ, ਉਹਦੇ 'ਚ ਅਸੀਂ ਵੀ ਦੋਸ਼ੀ ਹਾਂ, ਦੂਜੇ ਵੀ ਦੋਸ਼ੀ ਨੇ। ਬਟ ਹੁਣ ਟਾਈਮ ਹੀ ਆ ਗਿਆ ਕਿ ਸਾਨੂੰ ਇੱਕ ਸੁਚੱਜੀ ਪਾਰਟੀ ਤੇ ਇੱਕ ਸੁਚੱਜਾ ਲੀਡਰ ਲਿਆਉਣ ਦੀ ਲੋੜ ਪੈ। ਹੁਣ ਮੈਂ ਕਹਾਂ ਕਿ ਆ ਕਿਹੜਾ ਆ ਗਿਆ, ਇਹ ਸਾਡੀ ਗਲਤੀ। ਜਿਹੜੀ ਇਹ ਬਦਲ ਆਈ ਹੈ, ਇਹ ਲੋਕ ਲੈ ਕੇ ਨਹੀਂ ਸੀ ਆਉਣਾ ਚਾਹੁੰਦੇ। ਜੇ ਸਾਡੀਆਂ ਜਮਾਤਾਂ ਜਿਹੜੀਆਂ ਐਸਟੈਬਲਿਸ਼ ਪਾਰਟੀ, ਜਿਨ੍ਹਾਂ ਨੂੰ ਇੰਨਾ ਚਿਰ ਲੋਕਾਂ ਨੇ ਵੋਟਾਂ ਪਾਈਆਂ, ਪਿਆਰ ਦਿੱਤਾ, ਸਤਿਕਾਰ ਦਿੱਤਾ, ਜੇ ਉਹਨਾਂ ਦੀ ਲੀਡਰਸ਼ਿਪ ਫੇਲ ਨਾ ਹੋ। ਸੋ ਇਹਨਾਂ ਬਾਰੇ ਮੈਂ ਮਾੜਾ ਚੰਗਾ ਕੁਝ ਨਹੀਂ ਕਹਿਣਾ, ਕਿਉਂਕਿ ਤੁਸੀਂ ਵੇਖ ਬੈਠੇ ਹੋ। ਇੱਥੇ ਆ ਕੇ ਮੈਂ ਉਹੀ ਕਹਿ ਕਹਿ ਦੇਵਾਂ ਜਾਂ ਕੋਸਦਾ ਰਵਾਂ ਤੇ ਤੁਹਾਡਾ ਬਹੁਤ ਕੀਮਤੀ ਵਕਤ ਮੈਂ ਜ਼ਾਇਆ ਨਹੀਂ ਕਰਨਾ ਚਾਹੁੰਦਾ। ਅਸਲੀਅਤ ਤੁਹਾਡੇ ਸਾਹਮਣੇ ਹੈ। ਹੁਣ ਠੀਕ ਹੈ, Punjab stands at crossroads. Punjab ਨੂੰ ਚੰਗੀ ਪਾਰਟੀ ਤੇ ਚੰਗੇ ਅੱਜ ਲੀਡਰ ਦੀ ਲੋੜ। ਸਾਡੀ ਬਹੁਤ ਵੱਡੀ ਫਾਈਟ ਹੈ ਇਸ ਟਾਈਮ, ਆਪਣੀ ਪਹਿਚਾਨ ਨੂੰ ਬਚਾਉਣ ਦੀ ਫਾਈਟ। ਸਾਡੀ ਸਮਿੰਦਰ ਸਿੰਘ ਜੀ, ਪੰਜ ਦਰਿਆਵਾਂ ਦੀ ਧਰਤੀ, ਪਾਰਟੀਸ਼ਨ ਹੋਇਆ ਦੇਸ਼ ਦਾ, ਪੰਜ ਦੇ ਵਿੱਚੋਂ ਤਿੰਨ ਸਾਡੇ ਕੋਲ ਰਹਿ ਗਏ, ਦੋ ਉਹਦੇ 'ਚ ਹੀ ਚਲੇ ਗਏ। ਪੰਜ ਆਜ਼ਾਦ ਵੀ ਨਹੀਂ ਰਹਿ ਗਏ, ਤਿੰਨ ਰਹਿ ਗਏ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਵੀਰ ਇੱਥੇ ਹਰਿਆਣੇ ਤੋਂ ਜ਼ਿਕਰ ਜਿਹਦਾ ਕਰ ਰਹੇ ਸਨ, ਸਰ ਗੁਲਸ਼ਨ ਸਾਹਿਬ, ਉਹਦੇ ਵਿੱਚ ਵੀ ਪਾਣੀਆਂ ਦਾ ਵੰਡ ਹੋਈ, ਕੋਈ ਕਮੀ ਨਹੀਂ ਸੀ ਕਿਸੇ ਕਿਸਮ ਦੀ। ਜਦੋਂ ਸਾਡੇ ਕੋਲ ਪਾਣੀ ਸੀ, ਅਸੀਂ ਰਾਜਸਥਾਨ ਦੇ ਨਾਲ ਵੀ ਸ਼ੇਅਰ ਕੀਤਾ, ਹਰਿਆਣਾ ਨਾਲ ਵੀ ਕੀਤਾ, ਦਿੱਲੀ ਨੂੰ ਵੀ ਪਾਣੀ ਦੇਈਦਾ ਸੀ। ਅੱਜ ਪਰਮਾਤਮਾ ਦੀ ਕਰੋਪੀ ਸਮਝ ਲਓ, ਗਲੇਸ਼ੀਅਰਸ ਜਿਹੜੇ ਨੇ, ਪਾਣੀ ਘੱਟ ਆ ਰਿਹਾ ਦਰਿਆਵਾਂ 'ਚ, ਜਿਸ ਦੇ ਕਾਰਨ ਪੰਜਾਬ ਦੇ ਇਹ ਹਾਲਾਤ ਬਣ ਗਏ ਕਿ ਜਿੱਥੇ ਜਦੋਂ ਤੁਸੀਂ ਅਕਸਰ ਜਿਹੜੇ ਮੇਰੇ ਵੀਰ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਆਏ ਨੇ, ਉਦੋਂ ਪੰਜਾਬ ਵੀਹ ਤੋਂ ਪੱਚੀ ਫੁੱਟ ਤੇ ਪਾਣੀ ਹੁੰਦਾ ਸੀ। ਅਸੀਂ ਉਸੇ ਟਿਊਬਵੈਲ ਤੋਂ ਪਾਣੀ 'ਚ ਨਹਾਉਂਦੇ ਵੀ ਰਹੇ ਹਾਂ ਚੁਬੱਚਿਆਂ 'ਚ, ਉਸੇ ਤੋਂ ਪਾਣੀ ਪੀਂਦੇ ਰਹੇ ਹਾਂ, ਤੇ ਮੇਰਾ ਖਿਆਲ ਇੰਨਾ ਮਿੱਠਾ ਪਾਣੀ ਮੈਨੂੰ ਇਹ ਨਹੀਂ ਪਤਾ ਅਮਰੀਕਾ 'ਚ ਤੇ ਹੋ ਸਕਦਾ, ਬਟ ਹਿੰਦੁਸਤਾਨ 'ਚ ਇਹੋ ਜਿਹਾ ਮਿੱਠਾ ਪਾਣੀ ਨਹੀਂ ਸੀ। ਬਟ ਅੱਜ ਉਹਨਾਂ ਟਿਊਬਵੈੱਲਾਂ ਤੋਂ ਪਾਣੀ ਪੀਣਾ ਵੀ ਸਾਨੂੰ ਜਿਹੜਾ ਮੁਸ਼ਕਲ ਹੋ ਗਿਆ, ਇੰਨਾ ਕੁਝ ਉਸ ਪਾਣੀ 'ਚ ਚਲਾ ਗਿਆ, ਪਾਣੀ ਬਹੁਤ ਵੱਡੇ ਪੈਮਾਨੇ ਤੇ ਥੱਲੇ ਜਾ ਰਿਹਾ। ਜੇ ਅਸੀਂ ਐਗਰੀਕਲਚਰ ਸਾਇੰਟਿਸਟਾਂ ਨੂੰ ਸਾਹਮਣੇ ਰੱਖੀਏ ਤਾਂ ਉਹ ਕਹਿੰਦੇ ਨੇ ਕਿ ਜੇ ਪੰਦਰਾਂ ਸਾਲਾਂ ਦੇ ਵਿੱਚ ਪੰਜਾਬੀ ਜਾਗੇ ਨਾ, ਅਸੀਂ ਐਗਰੀਕਲਚਰ ਆਪਣਾ ਸਪੈਸ਼ਲੀ ਜਿਹੜਾ ਝੋਨੇ ਦਾ ਤੇ ਕਣਕ ਦਾ ਇਹ ਸਾਈਕਲ ਇਹ ਤੋੜਿਆ ਨਾ, ਡਿਵਰਸਿਫਿਕੇਸ਼ਨ ਐਗਰੀਕਲਚਰ 'ਚ ਆਈ ਨਾ, ਤੇ ਪੰਜਾਬ ਜਿਨ੍ਹਾਂ ਨੂੰ ਅਸੀਂ ਪਾਣੀ ਦੇ ਕੇ ਬਚਾਇਆ ਰਾਜਸਥਾਨ ਨੂੰ, ਇਹ ਰਾਜਸਥਾਨ ਵਰਗਾ ਹੀ ਇੱਕ ਪੁਰਾਣਾ ਰੇਗਿਸਤਾਨ ਹੋ ਜਾਊ। ਤੁਸੀਂ ਵੇਖੋ ਆਪਾਂ ਕਿੱਥੋਂ ਕਿੱਥੇ ਆ ਗਏ। ਇੱਕ ਸੂਰਬੀਰਾਂ ਦੀ ਧਰਤੀ, ਜਿਹੜਾ ਚੰਗਾ ਬੀਜ ਸੀ ਜਿਹੜਾ ਸਾਡਾ, ਵੇਖੋ ਅਸੀਂ ਕਿਸਾਨ ਆ ਸਾਰੇ, ਮੈਜੋਰਟੀ ਭਰਾ ਇੱਥੇ ਸਾਰੇ ਕਿਸਾਨ ਹੀ ਬੈਠੇ ਨੇ। ਜਦੋਂ ਹੀ ਝੋਨੇ ਦੀ ਫਸਲ ਬੀਜੀ ਦੀ ਹੈ ਤੇ ਪਹਿਲੇ ਐਗਰੀਕਲਚਰ ਯੂਨੀਵਰਸਿਟੀ ਜਾ ਕੇ ਚੰਗਾ ਬੀਜ ਲੈ ਕੇ ਆਈਦਾ, ਸੋ that ਉਹਦਾ ਚ ਨਵਾਂ ਬੀਜ ਹੋਏਗਾ, ਬਿਮਾਰੀ ਘੱਟ ਪਏਗੀ ਤੇ ਝਾੜ ਚੰਗਾ ਹੋਏਗਾ। ਭਾਵੇਂ ਕਣਕ ਦੀ ਗੱਲ ਕਰ ਲਈਏ, ਭਾਵੇਂ ਨਰਮੇ ਤੇ ਕਪਾਹ ਦੀ ਗੱਲ ਕਰ ਲਈਏ, ਭਾਵੇਂ ਗੰਨੇ ਦੀ ਕਰ ਲਈਏ, ਭਾਵੇਂ ਆਲੂ ਦੀ ਕਰ ਲਈਏ, ਚੰਗੇ ਬੀਜ ਨਾਲ ਚੰਗਾ ਝਾੜ, ਚੰਗਾ ਬੀਜ ਮੈਜੋਰਟੀ ਇੱਥੇ ਆ ਗਿਆ ਬਾਹਰਲੇ ਦੇਸ਼ਾਂ 'ਚ। ਹੁਣ ਸਾਡੇ ਕੋਲ ਬੀਜ ਜਿਸ ਕਿਸਮ ਦਾ ਰਹਿ ਗਿਆ, ਤੇ ਤੁਹਾਨੂੰ ਅੱਜ ਸਾਨੂੰ ਮਦਦ ਦੀ ਲੋੜ ਪੈਣੀ ਹੈ। ਅਸੀਂ ਆਸ ਉਮੀਦ ਵੀ ਕਰਨੇ ਆ ਤੇ ਸਾਨੂੰ ਪਤਾ ਤੁਸੀਂ ਸਾਨੂੰ ਛੱਡੋਗੇ ਵੀ ਨਹੀਂ, ਬਟ ਅਸੀਂ ਆਪਣੀ ਜ਼ਿੰਮੇਵਾਰੀਆਂ ਨਿਭਾਵਾਂਗੇ। ਮੈਂ ਇਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਇਹ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਚੰਗੇ ਬੰਦੇ ਵੀ ਹੈ, ਇਹ ਨਹੀਂ ਕਿ ਚੰਗੇ ਬੰਦੇ ਨਹੀਂ, ਬਟ ਅਨਫੋਰਚੂਨਟਲੀ ਪਿਛਲੇ ਪੱਚੀ ਤੀਹ ਸਾਲ ਤੋਂ ਲੀਡਰਸ਼ਿਪ ਉਹਨਾਂ ਹੱਥਾਂ 'ਚ ਆਈ ਜਿਨ੍ਹਾਂ ਨੇ ਪੰਜਾਬ ਬਰਬਾਦ ਕਰਕੇ ਰੱਖਿਆ। ਮੈਨੂੰ ਇਹ ਵੀ ਯਾਦ ਹੈ, ਸਾਡੇ ਸਾਹਮਣੇ ਮਰਦੇ ਮੁਜਾਹਿਦ ਦਾ ਪ੍ਰਤਾਪ ਸਿੰਘ ਕੈਰੋਂ ਉੱਨੀ ਸੌ ਛਪੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਅੱਠ ਸਾਲ ਮੁੱਖ ਮੰਤਰੀ ਰਹੇ। ਜਿੰਨਾ ਚਿਰ ਰਹੇ ਪੰਜਾਬ ਇੱਕ ਨੰਬਰ ਦਾ ਸੂਬਾ ਸੀ ਸਾਰੇ ਹਿੰਦੁਸਤਾਨ।
ਜਦੋਂ ਬਾਜਵਾ ਸਾਹਿਬ ਕਹਿੰਦੇ ਨਾ ਮੂਹਰੇ ਕਿਹੜਾ ਮਟੀਰੀਅਲ ਬੈਠਾ, ਉਹ ਗੁੱਸਾ ਕਰਦੇ ਆ, ਸਾਨੂੰ ਮਟੀਰੀਅਲ ਕਹਿੰਦੇ ਆ। ਹੁਣ ਦੇਖੋ, ਅੱਗੇ ਜਦੋਂ ਕੋਈ ਪਾਰਟੀ ਟਿਕਟ ਦਿੰਦੀ ਸੀ, ਉਹਦਾ ਇੱਕ ਤਜਰਬਾ ਹੁੰਦਾ ਸੀ। ਪਹਿਲਾਂ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਦਾ ਸੀ, ਕੋਈ ਸਰਪੰਚ ਬਣਦਾ ਸੀ, ਉਸ ਤੋਂ ਬਾਅਦ ਬਲਾਕ ਸੰਮਤੀ ਦਾ ਮੈਂਬਰ ਬਣਦਾ ਸੀ, ਫਿਰ ਜਾ ਕੇ ਉਹਨੂੰ ਕਿਤੇ ਕਾਂਗਰਸ ਦੀ ਟਿਕਟ ਮਿਲਦੀ ਜਾਂ ਕਿਸੇ ਵੀ ਪਾਰਟੀ ਦੀ ਪੋਲੀਟੀਕਲ ਪਾਰਟੀ ਟਿਕਟ ਮਿਲਦੀ ਸੀ। ਇਹਨਾਂ ਨੇ ਕ੍ਰਾਈਟੇਰੀਆ ਕੀ ਲੱਭਿਆ ਜੀ? ਉਹ ਕਹਿੰਦੇ ਜੀ ਇਹ ਮੋਬਾਈਲ ਰਿਪੇਅਰ ਕਰਨ ਵਾਲਾ, ਇਹ ਫਲਾਨਾ। ਉਹ ਜਿਹੜੇ ਬੰਦੇ ਨੂੰ, ਬੰਦੇ ਮਾੜੇ ਨਹੀਂ, ਪਰ ਜਿਨ੍ਹਾਂ ਕੋਲ ਤਜਰਬਾ ਹੀ ਹੈ ਨਹੀਂ। ਅੱਜ ਜਿਹੜੇ ਬਾਨਵੇਂ ਨੇ, ਇਹ ਬੰਧੂਆ ਮਜ਼ਦੂਰ ਨੇ, ਕਿਉਂਕਿ ਚਲਾ ਤਾਂ ਦਿੱਲੀ ਵਾਲੇ ਰਹੇ ਨੇ, ਆਪਦੀ ਮਰਜ਼ੀ ਨਾਲ ਤਾਂ ਇਹ ਇੱਕ ਬਿਆਨ ਤੱਕ ਨਹੀਂ ਦੇ ਸਕਦੇ।
ਔਰ ਜੋ ਅੱਜ ਪੰਜਾਬ ਦੇ ਵਿੱਚ ਲਿਆ ਕੇ, ਪਹਿਲਾਂ ਇਹ ਦਿੱਲੀ ਦਿੱਲੀ ਨੂੰ ਖਾ ਗਏ, ਹੁਣ ਦਿੱਲੀ ਤੋਂ ਆ ਕੇ ਚਾਰ ਪੰਜ ਜਾਣੇ ਉਹ ਹੋਰ ਆ ਕੇ ਬਹਿ ਗਏ, ਕਿਉਂਕਿ ਭਗਵੰਤ ਮਾਨ ਤਾਂ ਜਿਵੇਂ ਬਾਜਵਾ ਸਾਹਿਬ ਕਹਿੰਦੇ ਹੁੰਦੇ ਆ ਵੀ after six P M no C M, ਛੇ ਵਜੇ ਤੋਂ ਬਾਅਦ ਤਾਂ ਆਪਣਾ ਮੁੱਖ ਮੰਤਰੀ ਨਹੀਂ ਹੁੰਦਾ, ਉਹਦਾ ਪੰਜ ਵਜੇ ਕੰਮ ਸੈੱਟ ਕਰ ਲੈਂਦਾ ਆਪਦਾ। ਇਸ ਕਰਕੇ ਕਿਉਂਕਿ ਅੱਜ ਆਪਾਂ ਨੂੰ ਲੋੜ ਆ ਵੀ ਆਪਾਂ ਇੱਕ ਵਧੀਆ ਵਿਜ਼ਨਰੀ ਲੀਡਰ ਨੂੰ ਲਿਆਈਏ, ਕਿਉਂਕਿ ਜੇ ਆਪਾਂ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਮੈਂ ਇਸ ਕਰਕੇ ਇਹਨਾਂ ਦੀ ਸਿਫਤ ਕਰਦਾ। ਜੋ ਇਹਨਾਂ ਕੋਲ ਤਜਰਬਾ, ਛੇ ਵਾਰ ਦੇ ਐਮ ਐਲ ਏ, ਇੱਕ ਵਾਰ ਰਾਜ ਸਭਾ ਮੈਂਬਰ, ਇੱਕ ਵਾਰ ਮੈਂਬਰ ਪਾਰਲੀਮੈਂਟ, ਔਰ ਜਿੰਨਾ ਲੰਬਾ ਤਜਰਬਾ, ਅਗਰ ਬਾਦਲ ਸਾਹਿਬ ਔਰ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਜਿੰਨੇ ਲੀਡਰ ਸੀਗੇ, ਜੇ ਉਹਨਾਂ ਦੇ ਕੱਦ ਦਾ ਇੱਕ ਲੀਡਰ ਕਿਸੇ ਪਾਰਟੀ 'ਚ ਬਚਿਆ ਤਾਂ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ।
ਟਰਾਈ ਸਟੇਟ ਤੋਂ ਸਾਰੇ ਦੂਰੋਂ ਨੇੜਿਓਂ ਚੱਲ ਕੇ ਆਏ ਭਰਾਵਾਂ, ਸੱਜਣਾ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ thanks ਕਰਦਾ ਹਾਂ ਸਰਦਾਰ ਮਹਿੰਦਰ ਸਿੰਘ ਜੀ ਗਿੱਲ ਜੀ, ਮੇਰੇ ਵੱਡੇ ਭਾਈ ਸਾਹਿਬ, ਜਿਹੜੇ ਮੈਨੂੰ ਆਈ ਓ ਸੀ ਦੇ ਵਿੱਚ ਲੈ ਕੇ ਆਏ ਸੀ। ਮੈਨੂੰ ਪੰਜਾਬ ਚੈਪਟਰ ਦੇ ਵਿੱਚ ਲਿਆਉਣ ਵਾਲੇ ਜੱਬਰ ਸਿੰਘ ਗਰੇਵਾਲ, ਜੱਗੀ ਕਾਸੀਆਂ, ਸੁੱਖੀ ਸਿੱਧੂ ਤੇ ਮੇਰੇ ਛੋਟੇ ਵੀਰ ਗਿੱਲ ਸਾਹਿਬ, ਇਹਨਾਂ ਦੇ ਸਦਕਾ ਮੈਂ ਪੰਜਾਬ ਚੈਪਟਰ ਦੇ ਵਿੱਚ ਆਇਆ। ਸੋ ਅਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਅਸੀਂ ਉਹਨਾਂ ਨੂੰ ਅਗਲੇ ਪੰਜਾਬ ਦੇ ਚੀਫ ਮਿਨਿਸਟਰ ਦੇਖਣਾ ਚਾਹੁੰਦੇ ਹਾਂ। ਸੋ ਸਰਦਾਰ ਬਾਜਵਾ ਜੀ, ਸਾਡੇ ਸਾਰਿਆਂ ਵੱਲੋਂ, ਪੂਰੀ ਟੀਮ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਂਦਾ ਆ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵਿੱਚ ਅਸੀਂ ਤੁਹਾਡੀ ਪੂਰੀ ਫੁੱਲ ਸਪੋਰਟ ਕਰਾਂਗੇ। ਅਹ ਪੰਜਾਬ ਪਹੁੰਚਾਂਗੇ, ਜਾਤੀ ਤੌਰ ਤੇ ਵੀ ਪਹੁੰਚਾਂਗੇ ਔਰ ਮਾਲੀ ਤੌਰ ਤੇ ਵੀ ਤੁਹਾਡੀ ਹੈਲਪ ਕਰਾਂਗੇ।
ਇਸ ਮੌਕੇ ਇੰਡੀਅਨ ਓਵਰਸੀਜ਼ ਕਾਂਗਰਸ ਯੂ ਐਸ ਏ ਦੇ ਨੈਸ਼ਨਲ ਪ੍ਰੈਜ਼ੀਡੈਂਟ ਮਹਿੰਦਰ ਸਿੰਘ ਗਿਲਜੀਆਂ ਅਤੇ ਯੂਕੇ ਤੋਂ ਇੰਡੀਅਨ ਓਵਰਸੀਜ਼ ਕਾਂਗਰਸ ਦੇ ਕਮਲ ਧਾਲੀਵਾਲ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਬਹੁਤ ਸਾਰੇ ਮੈਂਬਰਾਂ ਨੇ ਆਪਣੀ ਗੱਲਬਾਤ ਸਾਂਝੀ ਕੀਤੀ।
ਤੁਸੀਂ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ, ਹਿੰਦੁਸਤਾਨ ਦਾ ਦਰਦ ਰੱਖਣ ਵਾਲੇ ਲੋਕ ਇੱਥੇ ਬੈਠੇ ਹੋ। ਤੁਸੀਂ ਤਕਰੀਬਨ ਚਾਰ ਦਹਾਕੇ ਪਹਿਲਾਂ ਬਾਜਵਾ ਸਾਹਿਬ, ਜਿਹੜੇ ਲੋਕ ਇੱਥੇ ਬੈਠੇ ਨੇ, ਤਕਰੀਬਨ ਚਾਰ ਦਹਾਕੇ ਪਹਿਲਾਂ ਆਪਣੇ ਪੰਜਾਬ ਨੂੰ, ਆਪਣੇ ਹਿੰਦੁਸਤਾਨ ਨੂੰ ਛੱਡ ਕੇ ਦਸਾਂ ਨੂੰ ਇਕੱਤਰ ਕਰਨ ਵਾਸਤੇ ਇਸ ਕੰਟਰੀ 'ਚ ਆਏ ਸਨ। ਜੋ ਸਮੇਂ ਨੇ ਹਾਲਾਤ ਐਸੇ ਬਣਾਏ ਕਿ ਅਸੀਂ ਮੋਸਟਲੀ ਨੜਿੰਨਵੇਂ ਪਰਸੈਂਟ ਇਸ ਦੇਸ਼ ਦੇ ਪੱਕੇ ਹੋ ਕੇ ਰਹਿ ਗਏ ਹਾਂ। ਤਾਂ ਅਸੀਂ ਕਦੀ ਕਦਾਈ ਕਦੀ ਕਦਾਈ ਪ੍ਰਾਹੁਣੇ ਦੀ ਤਰ੍ਹਾਂ ਆਪਣੇ ਵਤਨ ਹਿੰਦੁਸਤਾਨ ਪੰਜਾਬ 'ਚ ਵਾਪਸ ਜਾਂਦੇ ਹਾਂ। ਤੇ ਸਾਡਾ ਸਾਰਿਆਂ ਦਾ ਇੱਕੋ ਚਾਅ, ਇੱਕੋ ਦਿਲ ਦੀ ਖਾਹਿਸ਼ ਹੈ ਕਿ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਖੁਸ਼ੀ ਵਸੇ। ਜਿਹੜੇ ਸਾਡੇ ਭੈਣ ਭਰਾ ਉੱਥੇ ਰਹਿ ਗਏ ਨੇ, ਉਹ ਵੀ ਵਧੀਆ ਜੀਵਨ, ਜਿਵੇਂ ਅਸੀਂ ਵਧੀਆ ਜੀਵਨ ਬਸਰ ਕਰ ਰਹੇ ਹਾਂ ਵਿਦੇਸ਼ਾਂ ਦੀ ਧਰਤੀ, ਉਹ ਵੀ ਵਧੀਆ ਜੀਵਨ ਬਸਰ ਕਰ। ਮੇਰੇ ਵੀਰ ਪ੍ਰਤਾਪ ਸਿੰਘ ਜੀ ਬਾਜਵਾ, ਜਿਨ੍ਹਾਂ ਦਾ ਚਾਲੀ ਸਾਲ ਦਾ ਸਿਆਸੀ ਤਜਰਬਾ ਹੈ, ਉੱਨੀ ਸੌ ਛਿਹੱਤਰ ਚ ਬਹੁਤ ਹੀ ਯੰਗ ਉਮਰ 'ਚ ਇਹਨਾਂ ਨੇ ਪੰਜਾਬ 'ਚ ਸਿਆਸਤ ਸ਼ੁਰੂ ਕੀਤੀ।
ਪੰਜਾਬ ਪ੍ਰਦੇਸ਼ congress ਦੇ ਯੂਥ congress ਦੇ ਪ੍ਰਧਾਨ ਬਣੇ ਤੇ ਆਪਣੇ ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਉੱਨੀ ਸੌ ਸਤਾਸੀ 'ਚ ਕੈਪ ਸਾਬਕਾ ਕੈਪਟਨ ਮੰਤਰੀ ਸਤਨਾਮ ਸਿੰਘ ਜੀ ਬਾਜਵਾ, ਇਹਨਾਂ ਦੇ ਪਿਤਾ ਜੀ ਜੋ ਪੰਜਾਬ ਵਾਸਤੇ, ਦੇਸ਼ ਵਾਸਤੇ ਸ਼ਹੀਦ ਹੋਏ, ਉਹਨਾਂ ਤੋਂ ਬਾਅਦ ਇਹਨਾਂ ਨੇ ਆਪਣੀ ਵਿਰਾਸਤ ਨੂੰ ਅੱਗੇ ਤੋਰਿਆ ਔਰ ਚਾਰ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਗਏ। ਹਿੰਦੁਸਤਾਨ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ, ਹਿੰਦੁਸਤਾਨ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਹੈ ਲੋਕ ਸਭਾ, ਉਹਦੇ ਮੈਂਬਰ ਬਣੇ, ਰਾਜ ਸਭਾ ਦੇ ਮੈਂਬਰ ਬਣੇ ਔਰ ਪੰਜਾਬ congress ਦੇ ਪ੍ਰਧਾਨ ਵੀ ਰਹੇ। ਮੈਂ ਕੋਈ ਅਹੁਦਾ ਨਹੀਂ ਹੈ ਪਾਰਟੀ ਦਾ ਜਿਹੜਾ ਇਹਨਾਂ ਨਹੀਂ ਮਾਣਿਆ ਔਰ ਬੜੇ ਤਜਰਬੇਕਾਰ, ਸੂਝਵਾਨ ਤੇ ਮੇਰੇ ਨਿੱਜੀ ਮਿੱਤਰ ਨੇ, ਮੇਰੇ ਪਰਿਵਾਰ ਦੇ ਨਿੱਜੀ ਮਿੱਤਰ ਨੇ, ਮੇਰੇ ਨਿੱਜੀ ਮਿੱਤਰ ਨੇ ਔਰ ਪੰਜਾਬ ਦਾ ਬਖੂਬੀ ਦਰਦ ਰੱਖਦੇ ਨੇ।
ਸਾਰੇ ਪੰਜਾਬੀ ਇਕੱਠੇ ਹੋਏ ਆ। ਸਾਡਾ ਸਾਰਿਆਂ ਦਾ ਦਿਲ ਆ ਜਿਹੜਾ, ਜਿਵੇਂ ਪਹਿਲੇ ਬੁਲਾਰੇ ਦੱਸ ਕੇ ਗਏ ਆ, ਹਾਨ ਸਾਹਿਬ ਦੱਸ ਕੇ ਗਏ ਆ, ਪੰਜਾਬ ਦੇ ਲਈ ਧੜਕਦਾ। ਅਸੀਂ ਇੱਥੇ ਬੈਠੇ ਹਮੇਸ਼ਾ, ਮੈਂ ਵੀ ਇੱਕ ਐਨ ਆਰ ਆਈ ਹਾਂ, ਯੂਕੇ 'ਚ ਸਤਾਰਾਂ ਅਠਾਰਾਂ ਸਾਲ ਰਿਹਾ ਪੰਜਾਬ ਜਾਣ ਤੋਂ ਪਹਿਲਾਂ। ਸਾਡਾ ਸਾਰਿਆਂ ਦਾ ਦਿਲ ਪੰਜਾਬ ਦੇ ਲਈ ਧੜਕਦਾ ਤੇ ਪੰਜਾਬੀਅਤ ਦੇ ਲਈ ਤੇ ਪੰਜਾਬ ਦੀ ਧਰਤੀ ਦੇ ਲਈ ਅਸੀਂ ਫਿਕਰਮੰਦ ਰਹਿੰਦੇ ਹਾਂ। ਉਸੇ ਚੱਕਰ ਦੇ ਵਿੱਚ ਅਸੀਂ ਇੱਕ ਝੂਠੇ ਬੰਦਿਆਂ ਦੀ ਸਰਕਾਰ, ਜਿਹੜੀ ਪਿਛਲੀ ਵਾਰੀ ਜਿਹੜੀ ਬੁਨਿਆਦ ਹੀ ਕਹਿੰਦੇ ਝੂਠ ਤੇ ਧਰੀ ਗਈ ਹੋਵੇ, ਉਹਨੇ ਡਿੱਗਣਾ ਤਾਂ ਲਾਜ਼ਮੀ ਆ। ਉਹ ਝੂਠਿਆਂ ਬੰਦਿਆਂ ਦੀ ਸਰਕਾਰ ਅਸੀਂ ਪੰਜਾਬ ਦੇ ਵਿੱਚ ਲੈ ਆਂਦੀ। ਅੱਜ ਸਰਦਾਰ ਸਾਹਿਬ ਪੰਜਾਬ ਦੇ ਜਿਹੜੇ ਹਾਲਾਤ ਨੇ, ਉਹ ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਮਾੜੇ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਹਰ ਇੱਕ ਕੋਨੇ ਤੇ ਫਿਰੌਤੀ ਮੰਗੀ ਜਾ ਰਹੀ ਹੈ। ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਮਰਡਰ ਹੋ ਰਹੇ ਨੇ। ਪੰਜਾਬ ਦੇ ਹਰ ਮੋੜ ਤੇ, ਹਰ ਘਰ ਦੇ ਵਿੱਚ ਨਸ਼ੇ ਦੀ ਡਿਲੀਵਰੀ ਹੋ ਰਹੀ ਹੈ। ਸਮਾਂ ਉਹ ਆ ਗਿਆ ਜਦੋਂ ਲੋਕ ਠੇਕਿਆਂ ਤੋਂ ਸ਼ਰਾਬ ਬਲੈਕ ਬਲੈਕ 'ਚ ਲੈ ਕੇ ਆਉਂਦੇ ਹੁੰਦੇ ਸੀ, ਪਰ ਇਸ ਸਰਕਾਰ ਦੇ ਵਿੱਚ ਇੱਕ ਇੱਕ ਬੋਤਲ ਦੀ ਡਿਲੀਵਰੀ ਨਕਲੀ ਸ਼ਰਾਬ ਦੀ ਪੰਜਾਬ ਦੇ ਘਰ ਘਰ ਹੋ ਰਹੀ ਹੈ। ਨੌਨ ਪੰਜਾਬੀਆਂ ਦਾ ਪੰਜਾਬ ਤੇ ਰਾਜ ਹੋ ਗਿਆ। ਬਾਜਵਾ ਸਾਹਿਬ ਨੂੰ ਤਾਂ ਹਰ ਇੱਕ ਗੱਲ ਪਤਾ। ਅੱਜ ਇਹਨਾਂ ਦੇ ਮੰਤਰੀਆਂ ਨੂੰ ਜਿਹੜੇ ਦਿੱਲੀ ਦੇ ਇਹਨਾਂ ਦੇ ਉੱਪਰ ਇੰਚਾਰਜ ਲੱਗੇ ਨੇ, ਜਿਵੇਂ ਆਪਾਂ ਘਰ ਦੇ ਵਿੱਚ ਕਿਸੇ ਨੌਕਰ ਨੂੰ ਕਹਿ ਕੇ ਬੁਲਾਉਂਦੇ ਆ ਤੇ ਇਹਨਾਂ ਦੇ ਉਹ ਮੰਤਰੀਆਂ ਦੇ ਨਾਂ ਲੈ ਕੇ ਬੁਲਾਉਂਦੇ ਆ, ਤਾਂ ਅੱਗੋਂ ਇਹ ਦਿੱਲੀ ਵਾਲੇ ਬਾਬੂਆਂ ਨੂੰ ਜੀ ਸਰ ਕਹਿ ਕੇ ਬੁਲਾਉਂਦੇ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ, ਜੋ ਕਿ ਅੱਜ ਦੇ ਮੇਨ ਜੋ ਚੀਫ ਗੈਸਟ ਨੇ, ਜਿਨ੍ਹਾਂ ਨੇ ਆਪਣੀਆਂ ਬਹੁਤ ਹੀ ਸੁਚੱਜੇ ਢੰਗ ਨਾਲ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ ਤੇ ਹੁਣ ਓਪੋਜੀਸ਼ਨ ਦੇ ਤੌਰ ਤੇ ਪੰਜਾਬ ਅਸੈਂਬਲੀ ਦੇ ਅੰਦਰ ਜਿਹੜੀ ਸਾਡੀ ਇਨਕਲਾਬੀ ਸਰਕਾਰ ਹੈ, ਕ੍ਰਾਂਤੀਕਾਰੀ ਸਰਕਾਰ ਹੈ, ਉਹਨੂੰ ਬਾਹਰ ਲੋਕਾਂ ਦੇ ਵਿੱਚ ਲਿਆਉਣ ਤੇ ਜੋ ਪੂਰੇ ਯਤਨਾਂ ਦੇ ਨਾਲ ਉੱਥੇ ਕੰਮ ਕਰ ਰਹੇ। ਉਸ ਤੋਂ ਬਾਅਦ ਸਾਰੀ ਜੋ ਮੈਂ ਇੱਥੇ ਦੇਖ ਰਿਹਾ, ਮੇਨ ਸਾਰੀ ਕਰੀਮ ਇੱਥੇ Indian Overseas Congress U S A ਦੇ ਅਲੱਗ-ਅਲੱਗ ਚੈਪਟਰ, ਸੈਂਟਰਲ ਟੀਮ ਬੈਠੀ ਹੋਈ ਹੈ। ਮੈਂ ਸਪੈਸ਼ਲੀ ਜੀ ਆਇਆਂ ਨੂੰ ਕਵਾਂਗਾ ਸਾਡੇ ਜੋ ਪ੍ਰਧਾਨ ਨੇ ਯੂ ਐਸ ਏ ਦੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਮਹਿੰਦਰ ਸਿੰਘ ਜੀ ਗਿਲਜੀਆਂ ਜੀ, ਤੇ ਸਪੈਸ਼ਲੀ ਜੀ ਆਇਆਂ ਨੂੰ ਹੈ ਗੁਰਮੀਤ ਸਿੰਘ ਜੀ ਗਿੱਲ ਮੁੱਲਾਂਪੁਰ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਇੱਥੇ ਬੈਠੀ ਹੈ, ਜੋ ਗਰੇਵਾਲ ਸਾਹਿਬ ਜੋ ਇਸ ਇਵੈਂਟ ਨੂੰ ਕਰਾ ਰਹੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਹੈ ਬਾਜਵਾ ਸਾਹਿਬ ਦੇ ਰੂਬਰੂ ਹੋਣ ਦਾ।
ਪਹਿਲਾ ਹੋਰਡਿੰਗ ਹੈਗਾ ਨਸ਼ਾ ਛਡਾਊ ਕੇਂਦਰ, ਦੂਜਾ ਹੈਗਾ ਆਈਲੈਟਸ ਦਾ। ਤੁਸੀਂ ਐਗਰੀ ਕਰਦੇ ਹੋ ਇਸ ਗੱਲ ਨਾਲ? ਇਹੀ ਦੋ ਬਿਜ਼ਨਸ ਉੱਥੇ ਜ਼ਿਆਦਾ ਕਾਮਯਾਬ ਨੇ। ਸੋ ਇਹਨਾਂ ਬਿਜ਼ਨਸਾਂ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਜਦੋਂ ਸਾਡੀ ਸਰਕਾਰ ਪਾਵਰ ਦੇ ਵਿੱਚ ਆਏਗੀ, ਕਾਂਗਰਸ ਦੀ ਸਰਕਾਰ ਆਏਗੀ, ਤਾਂ ਸਾਨੂੰ ਇਹਨਾਂ ਚੀਜ਼ਾਂ ਲਈ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਪਹਿਲੀ ਗੱਲ ਤਾਂ ਹੈਗੀ ਆ ਸਾਡੀ ਜਿਹੜੀ ਐਗਰੀਕਲਚਰ ਆ, ਅਸੀਂ ਐਗਰੀਕਲਚਰ ਸਟੇਟ ਆ, ਪਰ ਐਗਰੀਕਲਚਰ ਸਾਡੀ ਸਟੈਗਨੈਂਟ ਹੋਈ ਆ, ਗਰੋਥ ਨਹੀਂ ਆ ਰਹੀ। ਸਟੈਗਨੈਂਟ ਦਾ ਮਤਲਬ ਗਰੋਥ ਨਹੀਂ ਆ ਰਹੀ, ਉਹ ਕਿਉਂਕਿ ਉਹਦੇ 'ਚ ਡਿਵਰਸੀਫਿਕੇਸ਼ਨ ਨਹੀਂ ਹੈਗੀ, ਉੱਦਾਂ ਦਾ ਮਾਰਕੀਟਿੰਗ ਸਿਸਟਮ ਨਹੀਂ ਹੈਗਾ। ਇਹਨਾਂ ਚੀਜ਼ਾਂ 'ਤੇ ਸਾਨੂੰ ਧਿਆਨ ਦੀ ਦੇਣ ਦੀ ਲੋੜ ਆ। ਅਤੇ ਨਾਲ ਦੀ ਨਾਲ ਅਨਐਮਪਲੋਇਮੈਂਟ ਦਾ ਵੀ ਬਹੁਤ ਵੱਡਾ ਇਸ਼ੂ ਹੈਗਾ ਆ, ਪਰ ਜੇ ਅਸੀਂ ਆਪਣੇ ਯੂਥ ਨੂੰ ਸਹੀ ਗਾਈਡ ਕਰਕੇ ਉਹਨਾਂ ਨੂੰ ਜਿਹੜੀਆਂ ਮਤਲਬ ਸਾਡੀਆਂ ਖੇਤੀਬਾੜੀ ਦੇ ਵਿੱਚ ਡਿਵਰਸੀਫਿਕੇਸ਼ਨ ਲੈ ਕੇ ਆਈਏ ਤਾਂ ਬਹੁਤ ਜ਼ਿਆਦਾ ਅਸੀਂ ਪ੍ਰੋਫਿਟੇਬਲ ਇਹਨੂੰ ਬਣਾ ਸਕਦੇ ਹਾਂ। ਨਾਲ ਦੀ ਨਾਲ ਸਾਡੇ ਇਨਵਾਇਰਮੈਂਟਲ ਇਸ਼ੂ ਹੈਗੇ ਨੇ, ਸਾਡਾ ਪਾਣੀ ਥੱਲੇ ਜਾ ਰਿਹਾ ਆ, ਸਾਡਾ ਪਾਣੀ ਪੋਲਿਊਟਡ ਆ, ਸਾਡੀ ਹਵਾ ਪੋਲਿਊਟਡ ਆ। ਪਰਮਾਤਮਾ ਨੇ ਜਿੱਦਾਂ ਦੇਖੋ ਗੁਰੂ ਸਾਹਿਬ ਨੇ ਕਿਹਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਰਾਈਟ? ਅਸੀਂ ਤਿੰਨੇ ਹੀ ਗੰਧਲੇ ਕਰ ਚੁੱਕੇ ਹਾਂ। ਉਹ ਇਹ ਨਹੀਂ ਵੀ ਅਸੀਂ ਉਹ ਕਰਨਾ ਚਾਹੁੰਦੇ ਹਾਂ, ਉਹਦਾ ਮਤਲਬ ਇਹ ਆ ਵੀ ਸਾਨੂੰ ਅਵੇਅਰਨੈਸ ਨਹੀਂ ਹੈਗੀ, ਲੈਕ ਆਫ ਐਜੂਕੇਸ਼ਨ। ਇੱਦਾਂ ਦੇ ਸਾਨੂੰ ਇੰਸਟੀਚਿਊਟ ਬਣਾਉਣੇ ਚਾਹੀਦੇ ਨੇ, ਜਿੱਦਾਂ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਹੈਗੀ ਆ, ਇੱਦਾਂ ਦੇ ਹੋਰ ਇੰਸਟੀਚਿਊਟ ਚਾਹੀਦੇ ਨੇ ਜਿਹੜੇ ਰੀਚ ਆਊਟ ਕਰਨ ਲੋਕਾਂ ਨੂੰ, ਐਜੂਕੇਟ ਕਰਨ ਇਹਨਾਂ ਚੀਜ਼ਾਂ ਵਾਸਤੇ। ਤੇ ਬਾਜਵਾ ਸਾਹਿਬ ਦੇ ਵਿੱਚ ਅਸੀਂ ਰਾਤ ਨੂੰ ਇਕੱਠੇ ਬੈਠੇ ਸੀਗੇ, ਅਸੀਂ ਦੇਖਦੇ ਹਾਂ ਇਹ ਇੱਕ ਵਿਜ਼ਨਰੀ ਲੀਡਰ ਨੇ, ਇਹ ਇੱਕ ਮਿਸ਼ਨਰੀ ਲੀਡਰ ਵੀ ਬਣ ਸਕਦੇ ਨੇ ਜੇ ਅਸੀਂ ਉਹਨਾਂ ਨੂੰ ਮੂਹਰੇ ਲੈ ਕੇ ਆਉਂਦੇ ਹਾਂ। ਵਿਜ਼ਨ ਤੇ ਮਿਸ਼ਨ ਜਦੋਂ ਇਕੱਠੇ ਹੋ ਜਾਂਦੇ, ਇਹਨਾਂ ਦਾ ਸੁਮੇਲ ਆ ਜਿਹੜਾ ਉਹ ਪੰਜਾਬ ਨੂੰ ਅੱਗੇ ਲਿਜਾ ਸਕਦਾ ਆ।
ਇਹ programme Gurmeet Singh Gill, President, Indian Overseas Congress Punjab Chapter U S A ਦੇ ਵੱਲੋਂ ਇਕੱਤੀ ਮਈ ਸ਼ਾਮ ਛੇ ਵਜੇ ਤੋਂ ਨੌਂ ਵਜੇ ਤੱਕ five star banquet hall, Long Island City, New York ਵਿਖੇ ਕਰਵਾਇਆ ਗਿਆ, ਜਿੱਥੇ ਪੱਪੀ ਬਦੇਸ਼ਾ, ਸੁੱਖੀ ਸਿੱਧੂ ਅਤੇ ਵਿਪਨ ਸਰਪੰਚ ਸਮੇਤ ਬਹੁਤ ਸਾਰੇ ਲੋਕਾਂ ਨੇ ਵਿਚਾਰਾਂ ਦੀ ਸਾਂਝ ਪਾਈ।
ਪ੍ਰੋਫੈਸਰ ਮੋਹਨ ਸਿੰਘ ਦੀਆਂ ਇਹ ਸਤਰਾਂ ਸਾਂਝੀਆਂ ਕਰਦਿਆਂ ਮੈਨੂੰ ਫਖਰ ਮਹਿਸੂਸ ਹੋ ਰਿਹਾ ਹੈ ਕਿ ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਨੀ ਲੱਖ ਨਾਲ ਬਹਾਰਾਂ ਲੈ ਭਰੇ ਸੂ ਸਾਡੇ ਅੰਗ ਅੰਗ ਦੇ ਵਿੱਚ ਖੇੜੇ। ਜਦੋਂ ਅਸੀਂ ਆਪਣੀ ਜੰਮਣ ਭੂਮੀ ਤੋਂ ਦੂਰ ਇੱਥੇ ਆਪਣੇ ਹਰਮਨ ਪਿਆਰੇ ਲੀਡਰਾਂ ਨੂੰ, ਮਿੱਤਰਾਂ ਦੀ ਆਮਦ ਨੂੰ ਜੀ ਆਇਆਂ ਕਹਿੰਦੇ ਹਾਂ, ਤਾਂ ਸਾਨੂੰ ਲੱਗਦਾ ਹੈ ਕਿ ਪੰਜਾਬ ਨੂੰ ਅਸੀਂ ਆਪਣੇ ਕਲਾਵੇ ਵਿੱਚ ਲੈ ਲਿਆ ਹੈ। ਬਾਜਵਾ ਜੀ, ਆਪਣੀ ਜਨਮ ਭੂਮੀ ਤੋਂ ਜਿੱਥੇ ਬੰਦਾ ਜੰਮਿਆ ਪਲਿਆ ਹੋਵੇ, ਉਸਨੇ ਪਹਿਲੀ ਅੱਖ ਪੁੱਟ ਕੇ ਖੁੱਲੇ ਆਕਾਸ਼ ਵਿੱਚ ਵੇਖਿਆ ਹੋਵੇ, ਜਵਾਨੀ ਦੇ ਵੇਲਿਆਂ ਨੂੰ ਮਾਣਿਆ ਹੋਵੇ, ਮਿੱਤਰ ਪਿਆਰਿਆਂ ਦੀਆਂ ਬਾਹਾਂ ਦਾ ਨਿੱਘ ਮਾਣਿਆ ਹੋਵੇ, ਉਸ ਨੂੰ ਸਦਾ ਵਾਸਤੇ ਦੇਸ਼ ਛੱਡ ਕੇ ਆਉਣ ਦਾ ਕਿਸੇ ਦਾ ਵੀ ਚਿੱਤ ਨਹੀਂ ਕਰਦਾ। ਪਰ ਸੋਨੇ ਦੀ ਚਿੜੀ ਅਤੇ ਦੇਸ਼ ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ ਕਹਾਉਣ ਵਾਲੇ ਦੇਸ਼ ਅੱਜ ਆਜ਼ਾਦੀ ਦੇ ਸਤੱਤਰਵੇਂ ਵਰਿਆਂ ਬਾਅਦ ਵੀ ਜਿੱਥੇ ਕਰੋੜਾਂ ਲੋਕ ਭੁੱਖੇ ਸੌਂਦੇ ਹੋਣ ਅਤੇ ਜੀਵਨ ਪੱਧਰ ਨੂੰ ਕਾਨੂੰਨ, ਅਵਸਥਾ, ਸੱਭਿਆਚਾਰ, ਧਰਮਾਂ ਦੇ ਨਾਂ ਤੇ ਲੋਕ ਲੜਦੇ ਹੋਣ, ਇਹ ਸਭ ਮਜਬੂਰੀਆਂ ਪੰਜਾਬੀਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਆਉਣ ਲਈ ਮਜਬੂਰ ਕਰ ਦਿੰਦੀਆਂ ਹਨ। ਅਸੀਂ ਇੱਥੇ ਮਿਹਨਤ ਕਰਦੇ ਹਾਂ, ਪੰਜਾਬ ਅਤੇ ਪੰਜਾਬੀਅਤ ਨੂੰ ਬੁਲੰਦੀਆਂ ਤੇ ਵੇਖਣਾ ਚਾਹੁੰਦੇ ਹਾਂ। ਗੁਰੂਆਂ ਦੀ ਇਸ ਵਰਸੋਈ ਹੋਈ ਧਰਤੀ ਪੰਜਾਬ, ਜਿਉਂਦਾ ਗੁਰੂਆਂ ਦੇ ਨਾਂ ਤੇ ਅਸੀਂ ਆਪਣੇ ਰਾਜਨੀਤਿਕ ਆਗੂਆਂ ਤੋਂ ਵੀ ਇਹੀ ਆਸ ਰੱਖਦੇ ਹਾਂ।
ਇਹ ਜੋ ਤੁਹਾਡਾ ਭਰਿਆ ਇਕੱਠ ਦੱਸਦਾ ਵੀ ਇਹ ਤੁਸੀਂ congress ਪਾਰਟੀ ਨੂੰ, ਇੰਡੀਅਨ ਓਵਰਸੀਜ਼ congress ਨੂੰ ਤੇ ਬਾਜਵਾ ਸਾਹਿਬ ਨੂੰ ਕਿੰਨਾ ਪਿਆਰ ਕਰਦੇ। ਇੱਕ ਬਾਜਵਾ ਸਾਹਿਬ ਦੇ ਨਾਲ ਸਾਡਾ ਵੀਰ ਕਮਲ ਧਾਲੀਵਾਲ ਵੀ ਪਹੁੰਚਿਆ, ਸਪੈਸ਼ਲ ਯੂਕੇ ਪ੍ਰੈਜ਼ੀਡੈਂਟ ਆ। ਸੋ ਜੇ ਇਹਨਾਂ ਦੋਨਾਂ ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀ ਹੋ ਜਾਏ। Thank you, thank you very thank you very much. So Bajwa ਸਾਹਿਬ ਜਿਹੜੇ ਉਹ ਲੀਡਰ ਨੇ, ਜਿੱਦਾਂ ਮੈਂ ਮੈਂ ਆਪਦੀ ਸਪੀਚ ਥੋੜੀ ਛੋਟੀ ਰੱਖਣੀ ਆ, ਵੀ ਜਿੱਦਾਂ ਬਾਜਵਾ ਸਾਹਿਬ ਉਹ ਲੀਡਰ ਨੇ ਵੀ ਜੇ ਤੁਸੀਂ ਕਿਸੇ ਪੀਪਲ ਲੀਡਰ ਦੀ ਗੱਲ ਕਰਦੇ ਆ ਨਾ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਬਹੁਤ ਥੋੜੇ ਹੀ ਬੰਦੇ ਹੋਣਗੇ ਜਿਨ੍ਹਾਂ ਦਾ ਪਹਿਲਾ ਨਾਮ ਆਉਂਦਾ। ਇਹ ਉਹ ਵਿਜ਼ਨਰੀ ਪੀਪਲ ਲੀਡਰ ਜੋ ਸਾਡੇ ਕੋਲੇ ਨੇ ਇਸ time leader of opposition in Punjab Legislative Party. ਸੋ ਅਸੀਂ ਕਹਿੰਦੇ ਇਹ ਇਹਨਾਂ ਦੀ ਜੋ ਇਹ ਇਹ ਆ ਵੀ ਇਹਨਾਂ ਦੀ ਜੋ ਸੋਚ ਆ, ਇਹਨਾਂ ਦਾ ਵਿਜ਼ਨ ਆ, ਇਹਨਾਂ ਦੀ ਜੋ ਕਾਬਲੀਅਤ ਆ, ਇਹ ਉਸ ਬੇਸ ਤੇ ਉੱਥੇ ਪਹੁੰਚੇ ਨੇ, ਅੱਜ ਸਾਡੇ ਚ ਆਏ ਆ। ਅਸੀਂ ਤਾਂ ਦਿਲੋਂ ਸਵਾਗਤ ਕਰਦੇ ਆ ਵੀ ਇਹਨਾਂ ਨੇ ਸਮਾਂ ਕੱਢਿਆ ਮੈਂ America America Indian Overseas Congress U S A ਨੂੰ ਮਿਲਣ ਦਾ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਜੋ ਸਾਡੇ ਪੁਰਾਣੇ ਬੋਹੜ congress ਪਾਰਟੀ ਦੇ ਮੰਨੇ ਜਾਂਦੇ ਹਨ, ਮੇਰੇ ਗੁਲਸ਼ਨ ਵੀਰ ਜੀ ਨੇ, ਜੋ ਕਿ ਹਰਿਆਣਾ ਦੇ ਸਾਡੇ ਚੈਪਟਰ ਆਈਓਸੀ ਦੇ ਪ੍ਰਧਾਨ ਨੇ, ਉਹਨਾਂ ਨੇ ਬੜੀ ਡਿਟੇਲ ਦੇ ਨਾਲ ਇਹ ਗੱਲ ਕੀਤੀ। ਇਹ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਬਿਲਕੁਲ ਗੱਲ ਸਹੀ ਆ ਕਿ ਜਦੋਂ ਹਰਿਆਣਾ ਦੇ ਰਿਜ਼ਲਟ ਆਉਣ ਲੱਗੇ ਤੇ ਅਸੀਂ ਹੱਕੇ ਬੱਕੇ ਰਹਿ ਗਏ ਕਿ ਜਿਹੜੇ ਸਾਰੇ ਬੰਦੇ ਭੇਜੇ ਸੀ ਉਹਨਾਂ ਨੇ ਤੇ ਅਸੀਂ ਟੀਮ ਭੇਜੀ ਵੀ ਤੁਸੀਂ ਜਾ ਕੇ ਇਲੈਕਸ਼ਨ ਲੜ ਕੇ ਆਉਣੀ ਆ, ਤੇ ਸਾਰੀਆਂ ਹੀ ਟੀਮਾਂ ਪੰਜਾਬ ਦੀ ਕੀ ਤੇ ਹਰਿਆਣੇ ਦੀ ਕੀ, ਅਸੀਂ ਸਾਰੇ ਇਕੱਠੇ ਹਾਂ। ਪਰ ਉੱਥੋਂ ਹੋਇਆ ਕੀ ਕਿ ਜੋ ਕਿ ਗੁਲਸ਼ਨ ਜੀ ਗੱਲ ਨਹੀਂ ਕਰ ਸਕੇ, ਇੱਥੇ ਸਾਡੀ ਆਪਣੀ ਕਾਂਗਰਸ ਦੀ ਫੁੱਟ ਨੇ ਜੋ ਸਾਡੇ 'ਚ ਪਾੜ ਪੈ ਚੁੱਕਾ ਸੀ ਉਹਨੇ ਮਾਰਿਆ ਸਾਨੂੰ। ਇਹ ਸਾਨੂੰ ਗੱਲ ਐਕਸੈਪਟ ਕਰਨੀ ਪਊਗੀ। ਜਦੋਂ ਸਾਡੀ ਫੁੱਟ ਦੇ ਵਿੱਚ ਅਸੀਂ ਚੱਲ ਜਾਂਦੇ ਹਾਂ ਤੇ ਉਦੋਂ ਅਸੀਂ ਮਾਰ ਖਾਂਦੇ ਹਾਂ। ਮੈਂ ਇਹ ਹੀ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਸਾਡੀ ਪਾਰਟੀ ਅਸੀਂ ਸਾਰੇ ਪਾਸੇ ਜਿੱਤਦੇ ਹਾਂ ਤੇ ਜਿਸ ਦਿਨ ਅਸੀਂ ਹਰਿਆਣੇ ਤੋਂ ਹਾਰ ਗਏ, ਬਾਜਵਾ ਸਾਹਿਬ ਉਸ ਦਿਨ ਤੋਂ ਬਿਲਕੁਲ ਹੀ ਦਿਲ ਆਪਣਾ ਟੁੱਟ ਗਿਆ ਸੀ ਵੀ ਅਸੀਂ ਹੁਣ ਕਾਂਗਰਸ ਪਾਰਟੀ ਦੀ ਵਰਕਰੀ ਨਹੀਂ ਕਰਨੀ। ਸਿਰਫ ਤੇ ਸਿਰਫ ਹੈ ਗੁਰਮੀਤ ਸਿੰਘ ਗਿੱਲ ਮੇਰਾ ਵੱਡਾ ਵੀਰ ਕਹਿਣ ਲੱਗਾ, ਨਹੀਂ ਹੌਸਲਾ ਰੱਖੋ ਕੋਈ ਗੱਲ ਨਹੀਂ, ਪਰ ਅਸੀਂ ਬਾਰ-ਬਾਰ ਹਾਰਨ ਦਾ ਹਾਰਨ ਦਾ ਇਹ ਇਹ ਨਹੀਂ ਤਰੀਕਾ ਸਮਝਿਆ ਕਿ ਅਸੀਂ ਬਾਰ-ਬਾਰ ਹਾਰ ਕੇ ਹੀ ਰਹੀਏ। ਜੇ ਅਸੀਂ ਹਾਰਨਾ ਹੀ ਆ ਤੇ ਸਾਨੂੰ ਵਰਕਰਾਂ ਨੂੰ ਨਾਲ ਲੈ ਕੇ ਤੁਰਨ ਦਾ ਕੋਈ ਫਾਇਦਾ ਨਹੀਂ। ਕੋਈ ਅਸੀਂ ਕਿਸੇ ਦਾ ਕੰਮ ਨਹੀਂ ਕਰਾ ਸਕਦੇ, ਕੋਈ ਕਿਸੇ ਐਨ ਆਰ ਆਈ ਬੰਦੇ ਦਾ ਅਸੀਂ ਜਾ ਕੇ ਉੱਥੇ ਕਹਿ ਕੇ ਕੋਈ ਕੰਮ ਨਹੀਂ ਹੁੰਦਾ ਸਾਡਾ। ਅਸੀਂ ਬਾਜਵਾ ਸਾਹਿਬ ਉੱਤੇ ਕਹਿਣਾ ਤੇ ਕਹਿਣਾ ਕਿਹਨੂੰ ਆ? ਅਗਰ ਜੇ ਸਾਡੇ ਬੰਦੇ ਜਿੱਤਦੇ ਹੀ ਨਹੀਂ ਤੇ ਅਸੀਂ ਹਾਰ ਦਾ ਹੀ ਮੂੰਹ ਦੇਖਣਾ, ਤੇ ਅਸੀਂ ਵੀ ਵਰਕਰਾਂ ਨੇ ਸਾਰੇ ਜਿਹੜੀ ਕਰੀਮ ਇੱਥੇ ਬੈਠੀ ਆ ਉਹ ਕਰੀਮ ਕੀ ਕਰੂਗੀ? ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜੋ ਕਿ ਸਾਡੇ ਯੂਕੇ ਤੋਂ ਵੀ ਨਿਰਮਲ ਸਿੰਘ ਜੀ ਇੱਥੇ ਬੈਠੇ ਨੇ, ਗੁਰਮੀਤ ਸਿੰਘ ਗਿੱਲ ਜੀ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਤੁਸੀਂ ਪ੍ਰਤਾਪ ਸਿੰਘ ਬਾਜਵਾ ਜੀ ਔਰ ਮਹਿੰਦਰ ਸਿੰਘ ਜੀ ਪ੍ਰਧਾਨ ਜੀ ਸਾਡੇ ਵੱਡੇ ਬੈਠੇ ਨੇ, ਤੁਸੀਂ ਪੰਜਾਬ ਦੇ ਵਿੱਚੋਂ ਇੱਕ ਬੰਦੇ ਨੂੰ ਕਿਤੇ ਚੁਣ ਕੇ ਅੱਗੇ ਲੈ ਆਓ ਚੰਗੀ ਤਰ੍ਹਾਂ ਤੇ ਅਸੀਂ ਸਾਰੇ ਐਨ ਆਰ ਆਈ ਢੋ ਕੇ ਅੱਗੇ ਤੁਹਾਡੇ ਨਾਲ ਹੋ ਜਾਵਾਂਗੇ। ਇਸ ਦੇ ਨਾਲ ਅਸੀਂ ਬਿਲਕੁਲ ਮਨੋਂ ਤੇ ਤਨੋਂ ਤੁਹਾਡੇ ਨਾਲ ਹੋ ਕੇ ਸਾਰੇ ਜ਼ੋਰ ਲਾਵਾਂਗੇ।
ਇਸ ਪ੍ਰੋਗਰਾਮ ਵਿੱਚ Indian Overseas Congress U S A ਦੇ global chairman Sam Pitroda, Indian Overseas Congress Haryana chapter U S A ਦੇ ਪ੍ਰੈਜ਼ੀਡੈਂਟ ਅਮਰ ਸਿੰਘ ਗੁਲਸ਼ਨ, ਪੱਪੀ ਬਦੇਸ਼ਾ, ਗੁਰਮੀਤ ਸਿੰਘ ਬੁੱਟਰ ਅਤੇ ਫੁੰਮਨ ਸਿੰਘ ਪਹੁੰਚੇ ਹੋਏ ਸਨ, ਜਿੱਥੇ ਜਬਰ ਸਿੰਘ ਗਰੇਵਾਲ ਦਾ ਖਾਸ ਸਹਿਯੋਗ ਰਿਹਾ। ਇਸ ਤੋਂ ਇਲਾਵਾ ਇਸ ਮੌਕੇ ਕਈ ਨਵੇਂ ਅਹੁਦੇਦਾਰਾਂ ਨੂੰ ਵੀ ਪ੍ਰਮਾਣ ਪੱਤਰ ਦਿੱਤੇ ਗਏ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਇਸ ਸਮੇਂ ਪੱਬਾਂ ਭਾਰ ਨੇ ਅਤੇ ਕਾਂਗਰਸ ਵੀ ਇਸ ਵਾਰ ਸੱਤਾ ਵਿੱਚ ਆਉਣ ਦੀਆਂ ਤਿਆਰੀਆਂ ਕਰ ਰਹੀ ਹੈ, ਪਰ ਇਹ ਹੁਣ ਪੰਜਾਬ ਦੇ ਵੋਟਰਾਂ ਨੇ ਤੈਅ ਕਰਨਾ ਹੈ ਕਿ ਪੰਜਾਬ ਦੀ ਵਾਂਗਡੋਰ ਕਿਸ ਦੇ ਹੱਥ ਫੜਾਉਣੀ ਹੈ। ਨਿਊਯਾਰਕ ਤੋਂ ਗਿਲਪਦੀਪ ਦੀ ਰਿਪੋਰਟ, Globalpunjabtv.